ਦੱਸਿਆ, ਗੁਰੂ ਨੇ ਉਪਦੇਸ਼ ਦਿੱਤਾ, ਉਸ ਉਪਦੇਸ਼ ਦੇ ਧਾਰਨੀ ਬਣ ਜਾਣਾ, ਹਮੇਸ਼ਾ ਹੀ ਗੁਰੂ ਦੇ ਚਰਨਾਂ ਵਿੱਚ ਰਹਿਣਾ ਹੈ। ਅਸੀਂ ਜੋ ਬਚਨ ਪੜ੍ਹਦੇ ਹਾਂ, ਗੁਰ ਮੇਰ ਸੰਗ ਸਦਾ ਹੈ ਨਾਲੇ, ਗੁਰੂ ਮੇਰਾ ਹਮੇਸ਼ਾ ਮੇਰੇ ਅੰਗ ਸੰਗ ਹੈ। ਲੇਕਿਨ ਕਿਸ ਰੂਪ ਦੇ ਅੰਦਰ? ਉਹ ਬਾਣੀ ਰੂਪ ਦੇ ਅੰਦਰ ਸਾਡੇ ਨਾਲ ਹੈ। ਜਦੋਂ ਮੁਖ ਦੇ ਵਿੱਚ ਬਾਣੀ ਹੋਵੇਗੀ, ਜਦੋਂ ਰਸਨਾ ਨਾਲ ਜਪਜੀ ਸਾਹਿਬ ਦਾ ਪਾਠ ਕਰਾਂਗੇ, ਸੁਖਮਨੀ ਸਾਹਿਬ ਪਾਠ ਕਰਾਂਗੇ, ਹੋਰ ਬਾਣੀਆਂ ਪੜ੍ਹਾਂਗੇ ਸਤਿਗੁਰੂ ਜੀ ਦੀਆਂ, ਤੇ ਸਮਝ ਲਓ ਗੁਰੂ ਸਾਡੇ ਨਾਲ ਹੈ। ਰਸਤੇ ਵਿੱਚ ਤੁਰੇ ਜਾਂਦਿਆਂ ਅਸੀਂ ਕੀਰਤਨ ਸੁਣਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ, ਤੇ ਗੁਰੂ ਸਾਡੇ ਨਾਲ ਵਰਤਦਾ ਹੈ। ਇਹਨੂੰ ਕਹਿੰਦੇ ਗੁਰ ਮੇਰ ਸੰਗ ਸਦਾ ਹੈ ਨਾਲੇ। ਔਰ ਜਿਨ੍ਹਾਂ ਨੂੰ ਯਕੀਨ ਆਇਆ ਗੁਰੂ ਮੇਰੇ ਨਾਲ ਹੈ, ਉਹ ਬਲਦੇ ਭੱਠੇ ਵਿੱਚ ਵੀ ਬੈਠ ਗਏ ਤੇ ਗੁਰੂ ਨੇ ਉਹਨਾਂ ਦੀ ਉੱਥੇ ਵੀ ਸਹਾਇਤਾ ਕੀਤੀ। ਬਾਬਾ ਬਿਧੀ ਚੰਦ ਜਦੋਂ ਪੱਟੀ ਤੋਂ ਦੁਸ਼ਾਲੇ ਲੈਣ ਵਾਸਤੇ ਗਏ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕਿਹਾ ਸੀ, ਬਿਧੀ ਚੰਦ ਜੀ, ਤੁਸੀਂ ਕੇਵਲ ਸੰਗਤਾਂ ਵੱਲੋਂ ਦਿੱਤੀ ਹੋਈ ਭੇਟਾ ਦੋ ਦੁਸ਼ਾਲੇ ਹੀ ਲੈ ਕੇ ਆਉਣੇ ਹਨ, ਇਹ ਤੋਂ ਇਲਾਵਾ ਕੋਈ ਚੀਜ਼ ਨਹੀਂ ਲੈ ਕੇ ਆਉਣੀ। ਲੇਕਿਨ ਜਦੋਂ ਭਾਈ ਬਿਧੀ ਚੰਦ ਜੀ ਉਸ ਨਵਾਬ ਦੇ, ਚੌਧਰੀ ਦੇ ਮਹਿਲਾਂ ਵਿੱਚ ਵੜੇ, ਦੁਸ਼ਾਲੇ ਤਾਂ ਉਹਨਾਂ ਲੈ ਲਏ, ਨਾਲ ਸੋਨਾ ਵੀ ਇਕੱਠਾ ਕਰ ਲਿਆ। ਹੁਣ ਜਦੋਂ ਸਿਪਾਹੀਆਂ ਨੂੰ ਪਤਾ ਲੱਗਾ, ਚੌਧਰੀ ਦੀ ਫੌਜ ਨੂੰ ਪਤਾ ਲੱਗਾ, ਪਿੱਛਾ ਕੀਤਾ, ਇੱਕ ਭਠਿਆਰੇ ਦੇ ਕੋਲ ਆਏ, ਕਹਿਣ ਲੱਗੇ, ਮੈਨੂੰ ਕੋਈ ਲੁਕਣ ਵਾਸਤੇ ਜਗ੍ਹਾ ਦੇ। ਉਹ ਕਹਿਣ ਲੱਗਦਾ ਤੂੰ ਗੁਰੂ ਦਾ ਸਿੱਖ ਹੈ। ਕਹਿੰਦੇ, ਮੇਰਾ ਨਾਮ ਬਿਧੀ ਚੰਦ ਹੈ, ਮੈਂ ਛੇਵੇਂ ਪਾਤਸ਼ਾਹ ਦਾ ਸਿੱਖ ਹਾਂ। ਕਹਿਣ ਲੱਗੇ, ਫਿਰ ਮੇਰੇ ਕੋਲ ਹੋਰ ਕੋਈ ਜਗ੍ਹਾ ਨਹੀਂ ਹੈ, ਆਹ ਭੱਠੀ ਬਲਦੀ ਪਈ ਹੈ, ਦਾਣੇ ਭੁੰਨ ਰਿਹਾ ਹਾਂ, ਇਹਦੇ ਵਿੱਚ ਹੀ ਵੜ ਕੇ ਬੈਠ ਜਾ। ਔਰ ਬਾਬਾ ਬਿਧੀ ਚੰਦ ਦੇ ਮਨ ਅੰਦਰ ਕਿੰਨਾ ਕੁ ਵੱਡਾ ਵਿਸ਼ਵਾਸ, ਯਕੀਨ ਹੋਵੇਗਾ, ਉਹਨਾਂ ਨੇ ਕੋਈ ਇੱਧਰ ਉੱਧਰ ਨਹੀਂ ਦੇਖਿਆ ਕਿ ਅੱਗ ਬਲਦੀ, ਮੈਂ ਸੜ ਜਾਵਾਂਗਾ। ਬਸ ਉਸ ਭੱਠੀ ਦੇ ਅੰਦਰ ਬੈਠ ਗਏ ਤੇ ਗੁਰੂ ਗੁਰੂ ਕਰਨ ਲੱਗੇ ਤੇ ਆਸੇ ਦਾ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਇੱਧਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਵੇਲੇ ਸਤਿਗੁਰ ਜੀ ਆਪਣੇ ਜਿਹੜਾ ਸਾਂਢੂ ਸਾਈਂ ਦਾਸ ਉਹਦੇ ਕੋਲ ਬਿਰਾਜਮਾਨ ਸਨ। ਜਦੋਂ ਸਤਿਗੁਰ ਜੀ ਨੇ ਦੇਖਿਆ ਸਾਡਾ ਸਿੱਖ ਬਲਦੇ ਭੱਠੇ ਵਿੱਚ ਬੈਠਾ ਹੈ, ਤੇ ਇਧਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮਿਹਰ ਦੀ ਨਿਗਾਹ ਕੀਤੀ। ਔਰ ਕਈ ਇਤਿਹਾਸਕਾਰਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਸਾਡੇ ਉੱਤੇ ਪਾਣੀ ਪਾਉਣਾ ਸ਼ੁਰੂ ਕਰੋ। ਹੁਣ ਸਿੱਖ ਬੜੇ ਹੈਰਾਨ ਹਨ, ਲੇਕਿਨ ਗੁਰੂ ਦਾ ਹੁਕਮ ਮੰਨਣਾ ਪੈਣਾ ਸੀ। ਸਿੱਖਾਂ ਨੇ ਪਾਣੀ ਪਾਉਣਾ ਸ਼ੁਰੂ ਕੀਤਾ। ਇਧਰ ਬਾਬਾ ਬਿਧੀ ਚੰਦ ਜੀ ਭੱਠੇ ਵਿੱਚ ਬੈਠਿਆਂ ਹੋਇਆਂ ਜਪਜੀ ਸਾਹਿਬ ਦਾ ਪਾਠ ਕਰਦੇ ਹਨ। ਜਦੋਂ ਫੌਜਾਂ ਨੇ ਦੇਖਿਆ, ਲੱਗਦਾ ਹੈ ਉਹ ਸਿੱਖ ਨਿਕਲ ਗਿਆ ਦੁਸ਼ਾਲੇ ਲੈ ਕੇ, ਕੋਈ ਨਹੀਂ, ਵਾਪਸ ਮੁੜ ਗਏ। ਤੇ ਬਾਬਾ ਬਿਧੀ ਚੰਦ ਦੀ ਵਾਹਿਗੁਰੂ, ਉਹ ਗੁਰੂ ਹਰਗੋਬਿੰਦ ਸਾਹਿਬ ਜੀ।